ਹਾਂਜੀ ਪ੍ਰਧਾਨ ਸਾਹਿਬ, ਜਿਹੜਾ ਕੱਲ ਰੇਪ ਦਾ ਮਸਲਾ ਹੋਇਆ ਚੱਕ ਵਿੰਡਲ ਦਾ, ਉਹਦੇ ਵਿੱਚ ਤੁਸੀਂ ਪੁਲਿਸ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਸੀ, ਕੀ ਕਾਰਵਾਈ ਹੋਈ?
ਦੇਖੋ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜਿਹੜਾ ਕੱਲ ਸਾਡੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ ਸਦਰ ਨਾਲ ਨਾਲ ਤੇ ਉਹਨਾਂ ਵੱਲੋਂ ਜਿਹੜਾ ਅ, ਦੂਸਰੀ ਪਾਰਟੀ ਨੂੰ ਬੁਲਾਇਆ ਜਾਣਾ ਸੀ ਤੇ ਉਸ ਤੋਂ ਬਾਅਦ ਜਦੋਂ ਉਹ ਨਹੀਂ ਆਏ ਤੇ ਉਸ ਤੋਂ ਬਾਅਦ ਚਾਰ ਵਜੇ ਦਾ ਟਾਈਮ ਦਿੱਤਾ ਸੀਗਾ, ਵ- ਪਰ ਪੁਲਿਸ ਪ੍ਰਸ਼ਾਸਨ ਨੇ ਜਦੋਂ ਦੇਖਿਆ ਵੀ ਉਹ ਬੰਦਾ ਨਹੀਂ ਆ ਰਿਹਾ ਤਾਂ ਪੁਲਿਸ ਪ੍ਰਸ਼ਾਸਨ ਨੇ ਆਪਣਾ ਜਿਹੜਾ ਬਖੂਬੀ ਫਰਜ਼ ਨਿਭਾਇਆ ਔਰ ਉਹਨਾਂ ਦੇ ਉੱਤੇ ਜਿਹੜੀ ਆ ਉਸ ਸ਼ਖਸ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਹੈ। ਦੇਖੋ ਜੀ, ਪਹਿਲਾਂ ਤਾਂ ਕੁਛ ਜਿਹੜੇ ਵਿਅਕਤੀ ਆ ਇਹ ਇਸ ਪਰਿਵਾਰ ਨੂੰ ਉਲਝਾਉਂਦੇ ਰਹੇ ਆ, ਕਿਉਂਕਿ ਗਰੀਬ ਪਰਿਵਾਰ ਆ, ਗਰੀਬ ਪਰਿਵਾਰ ਦੀ ਕੋਈ ਬਾਂਹ ਫੜਦਾ। ਤੇ ਜਦੋਂ ਵੀ ਇਹ ਸਾਡੇ ਕੋਲ ਪਹੁੰਚੇ ਆ, ਸਾਨੂੰ ਪਤਾ ਲੱਗਾ ਕਿ ਇੱਕ ਗਰੀਬ ਧੀ ਦੇ ਨਾਲ ਇਹੋ ਜਿਹੀ ਘਟਨਾ ਹੋਈ ਆ ਤੇ ਉੱਥੇ ਫਿਰ ਅਸੀਂ ਪਹੁੰਚੇ ਆ ਔਰ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਪੁਲਿਸ ਪ੍ਰਸ਼ਾਸਨ ਨੇ ਬਖੂਬੀ ਖ- ਜਿਹੜਾ ਆਪਣਾ ਫਰਜ਼ ਨਿਭਾਇਆ।
ਤੇ ਹੁਣ ਕੀ ਕਾਰਵਾਈ ਹੋਈ ਆ? ਬ- ਬੰਦਾ ਅਰੈਸਟ ਹੋ ਗਿਆ ਜੀ?
ਦੇਖੋ ਜੀ, ਐਫ ਆਈ ਆਰ ਵੀ ਹੋ ਚੁੱਕੀ ਹੈ ਔਰ ਜਿਹੜਾ ਉਹ ਵਿਅਕਤੀ ਆ ਉਹਨੂੰ ਵੀ ਜਿਹੜਾ ਪੁਲਿਸ ਵੱਲੋਂ ਅਰੈਸਟ ਕਰ ਅ, ਲਿਆ ਗਿਆ ਆ।
ਇਹ ਮਾਮਲਾ ਹੈ ਕਿੱਥੇ ਦਾ ਪ੍ਰਧਾਨ ਸਾਹਿਬ?
ਇਹ ਪਿੰਡ ਚੱਕਵਿੰਡਲ ਦਾ ਮਾਮਲਾ ਜੀ ਔਰ ਨਾਬਾਲਗ ਲੜਕੀ ਆ, ਸੋਲਾਂ ਸਾਲ ਦੇ ਕਰੀਬ ਉਹਦੀ ਉਮਰ ਆ ਔਰ ਮੰਦਬੁੱਧੀ ਇਹ ਲੜਕੀ ਆ, ਕਿਉਂਕਿ ਇਸ ਪਰਿਵਾਰ ਨਾਲ ਉਸ ਸ਼ਖਸ ਦਾ ਜਿਹੜਾ ਉਸ ਘਰ ਦੇ ਵਿੱਚ ਆਉਣਾ ਜਾਣਾ ਸੀਗਾ ਤੇ ਪਰ ਉਸ ਨੇ ਕਿਸੇ ਨੂੰ ਘਰ ਨਾ ਦੇਖਦਿਆਂ ਹੋਇਆਂ ਉਸ ਨੇ ਘਰ ਦੇ ਵਿੱਚ ਦਾ- ਅ, ਦਖਲ ਦਾਖਲ ਹੋ ਕੇ ਜਿਹੜਾ ਉੱਥੇ ਲੜਕੀ ਦੇ ਨਾਲ ਜਿਹੜਾ ਆ ਇਹ ਘਟਨਾ ਨੂੰ ਅੰਜਾਮ ਦਿੱਤਾ। ਦੇਖੋ ਜੀ, ਪੰਜਾਬ ਪੁਲਿਸ ਕੰਮ ਤਾਂ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਆ ਉਹ ਕਿਸੇ ਨਾ ਕਿਤੇ ਗਰੀਬ ਪਰਿਵਾਰ ਨੂੰ ਜਿਨ੍ਹਾਂ ਦੇ ਨਾਲ ਧੱਕੇਸ਼ਾਹੀ ਹੁੰਦਾ ਆ, ਉਹਨਾਂ ਨੂੰ ਗੁੰਮਰਾਹ ਕਰਦੇ ਰਹਿੰਦੇ ਹਨ। ਕਾਫੀ ਸਮਾਂ ਇਸੇ ਕਰਕੇ ਜਿਹੜਾ ਤਿੰਨ ਚਾਰ ਦਿਨ ਦਾ ਜਿਹੜਾ ਸਮਾਂ ਇਸ ਮਸਲੇ ਦੇ ਵਿੱਚ ਵੀ ਜਿਹੜਾ ਗੁਜ਼ਰ ਗਿਆ। ਉਸ ਤੋਂ ਬਾਅਦ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮੁੱਖ ਦਫ਼ਤਰ ਦੇ ਵਿੱਚ ਜਿਹੜਾ ਸੰਪਰਕ ਕੀਤਾ ਗਿਆ ਔਰ ਸਾਡੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ, ਤੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀਗੀ ਤੇ ਜਿਹੜੀ ਉਹਨਾਂ ਨੇ ਮੰਨ ਕੇ ਉਹਨਾਂ ਤੇ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਆ ਦੋਸ਼ੀ ਤੇ ਔਰ ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ। ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਥੇਬੰਦੀ ਜਿਹੜੀ ਕੰਮ ਕਰ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਸਮਾਜ ਸੇਵੀ ਅ, ਜਿਹੜੇ ਲੋਕ ਆ ਸਾਡੇ ਜਿਹੜੇ ਸੰਗਠਨ ਦੇ ਨਾਲ ਜੁੜੇ ਹੋਏ ਆ, ਤੁਸੀਂ ਉਹਨਾਂ ਦੇ ਨਾਲ ਕਿਤੇ ਵੀ ਧੱਕਾ ਧੱਕੇਸ਼ਾਹੀ ਤੁਹਾਡੇ ਨਾਲ ਹੁੰਦੀ ਹੈ ਤੇ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਜਿਹੜਾ ਜਿਹੜਾ ਨੰਬਰ ਦਿੱਤਾ ਜਾ ਰਿਹਾ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਤੇ ਵੀ ਕਿਸੇ ਨਾਲ ਵੀ ਧੱਕੇਸ਼ਾਹੀ ਹੁੰਦੀ ਹੈ ਤੇ ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਜਥੇਬੰਦੀ ਵੱਲੋਂ ਪੂਰੀ ਜਥੇਬੰਦੀ ਸੰਗਠਨ ਤੁਹਾਡੇ ਨਾਲ ਖੜੇਗਾ।
ਮਾਮਲਾ ਜੀ?
ਇਹ ਪਰਸੋਂ ਜੀ ਇੱਕ ਮਾਮਲਾ ਸ਼ੰਕਰ ਚੌਂਕੀ ਦੇ ਕਿਸੇ ਪਿੰਡ ਦਾ ਇੱਕ ਮਾਮਲਾ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਇੱਕ ਮਾਈਨਰ ਲੜਕੀ ਹੈ ਜਿਹੜੀ ਮੰਦਬੁੱਧੀ ਹੈ, ਜਿਹਦੇ ਨਾਲ ਕਿ ਰੇਪ ਦਾ ਜਿਹੜਾ ਅਟੈਂਪਟ ਹੋਇਆ ਹੈ। ਜਿਸ ਸੰਬੰਧ ਦੇ ਵਿੱਚ ਸੋਮਲਾਲ ਸਨ of Kartar Chand ਹੈ, ਖੁਨਖੁਨ ਪਿੰਡ ਦਾ, ਅਹ ਇੱਥੇ ਦੋਸ਼ ਲਾਇਆ ਸੀ ਉਹਨਾਂ ਨੇ, ਕਿਉਂਕਿ ਦੋਸ਼ੀ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈ। ਇਹ ਲੜਕੀ ਜਿਹੜੀ ਹੈ ਲੜਕੀ ਜਿਹੜੀ ਹੈਗੀ ਹੈ ਲੜਕੀ ਅਹ, ਜਿਹੜੀ ਹੈ ਡਿਪਰੈਸ਼ਨ ਚ ਹੈਗੀ ਹੈ ਤੇ ਉਹ ਲੜਕੀ ਜਦੋਂ ਲ- ਲੜਕੀ ਦੇ ਜਿਹੜੇ ਗ੍ਰੈਂਡਫਾਦਰ ਨੇ ਤੇ ਬਾਕੀ ਪਰਿਵਾਰ ਨੇ ਦੇਖਿਆ ਵੀ ਕੋਈ ਬੰਦਾ ਜਿਹੜਾ ਨਿਕਲ ਕੇ ਜਾ ਰਿਹਾ ਉੱਥੋਂ, ਤੇ ਲੜਕੀ ਦੇ ਕੱਪੜੇ ਜਿਹੜੇ ਫਟੇ ਸੀਗੇ, ਉੱਥੋਂ ਦੇਖ ਕੇ ਉਹਨਾਂ ਨੇ ਅੰਦਾਜ਼ਾ ਲਾਇਆ ਵੀ ਇਹਦੇ ਨਾਲ ਜਿਹੜਾ ਹੈ ਜਿਹੜਾ ਰੇਪ ਦਾ ਅਟੈਂਪਟ ਹੋਇਆ, ਤੇ ਉਹਦਾ ਜਿਹੜਾ ਉਹਦੇ ਬੇਸਿਸ ਤੇ ਇਹਦਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਉਹਦਾ ਲੜਕੀ ਦਾ ਮੈਡੀਕਲ ਔਰ ਜੋ ਵੀ ਜਿਹੜੀ ਲੀਗਲ ਫਾਰਮੈਲਿਟੀਜ਼ ਹੈ ਸਾਰੀਆਂ, ਉਹ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ।
ਦੋਸ਼ੀ ਦੀ ਕਿੰਨੀ ਉਮਰ ਹੈ?
ਦੋਸ਼ੀ ਦੀ ਉਮਰ ਕਰੀਬ ਚਾਲੀ ਕੁ ਸਾਲ ਹੈ, ਮੈਰਿਡ ਹੈ ਉਹ, ਚਾਲੀ ਕੁ ਸਾਲ ਏਜ ਹੈ।
ਓਕੇ, ਤੇ ਲੜਕੀ ਦੀ ਉਮਰ ਕਿੰਨੀ?
ਲੜਕੀ ਦੀ ਉਮਰ ਸਾਢੇ ਕੁ ਸੋਲਾਂ ਸਾਲ ਹੈ।